ਆਪਣੇ ਪੰਜਾਬ 'ਚ ਕਿਤੇ ਵੀ ਪੂਰਾ ਸੈਟਅਪ ਜਿਹੜਾ ਬੇਬੀ ਸ਼ੂਟ ਦਾ ਕਿਤੇ ਨਹੀਂ ਹੈਗਾ ਜੀ। ਇਹ ਆਪਾਂ ਹੀ ਲਾਇਆ ਪ੍ਰੋਪਰ।
ਠੀਕ ਹੈ ਜੀ।
ਆਪਣੇ 12 ਤੋਂ 15 ਦੇ ਕਰੀਬ ਤਾਂ ਮਤਲਬ ਪ੍ਰੋਪਰ ਸੈੱਟ ਰੈਡੀ ਨੇ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਬਾਕੀ ਜੇ ਸੈਟਅਪ ਆਪਾਂ ਰੈਡੀ ਕਰਨਾ ਹੋਰ, ਉਹਦੇ ਲਈ ਵੀ ਅਲੱਗ-ਅਲੱਗ ਥੀਮ ਆਪਣੇ ਕੋਲ ਹੈਗੇ ਨੇ।
ਜੀ।
ਇਹ ਆਪਾਂ ਜਿਹੜੇ ਦੂਸਰੇ ਸੈੱਟ ਨੇ ਜੀ, ਉਹ ਤਾਂ ਆਪਣੇ ਪ੍ਰੋਪਰ ਰੈਡੀ ਕਰੇ ਹੋਏ ਆ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਬੈਕਡ੍ਰੌਪ ਇਹ ਆਪਾਂ ਜੇ ਕਿਸੇ ਨੇ ਚੇਂਜ ਕਰਕੇ, ਕਿਸੇ ਦਾ ਅਲੱਗ-ਅਲੱਗ ਟੇਸਟ ਹੁੰਦਾ, ਠੀਕ ਹੈ ਜੀ, ਉਹਦੇ ਅਕੋਰਡਿੰਗ ਅਗਲਾ ਚੇਂਜ ਕਰ ਸਕਦਾ ਜੀ।
ਜੀ। ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਦੇ ਵਿੱਚ ਪਹਿਲੀ ਬੇਬੀ ਸ਼ੂਟ location ਲੈ ਕੇ ਆਏ ਹਾਂ। ਜਿਵੇਂ ਪ੍ਰੀ ਵੈਡਿੰਗ ਵਗੈਰਾ ਦੀਆਂ ਲੋਕੇਸ਼ਨਾਂ ਤੁਹਾਨੂੰ ਹਰ ਜਗ੍ਹਾ ਤੇ ਮਿਲ ਜਾਣਗੀਆਂ, ਪਰ ਬੇਬੀ ਸ਼ੂਟ ਜਾਂ ਬੱਚਿਆਂ ਦਾ ਸ਼ੂਟ ਦਾ ਕਿਸੇ ਵੀ ਤਰ੍ਹਾਂ ਦਾ ਸ਼ੂਟ ਕਰਨਾ ਹੈ ਤਾਂ ਬਾਈ ਹੋਰਾਂ ਨੇ ਉਹ location ਬਣਾਈ ਹੈ, ਸਾਰੀ ਦਿਖਾਵਾਂਗੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ location ਦਾ ਨਾਮ ਦੱਸ ਦਈਏ ਤੇ ਆਪਾਂ ਕਿਹੜੀ ਜਗ੍ਹਾ ਖੜੇ ਹਾਂ।
ਹਾਂਜੀ, ਕੋਹੀਨੂਰ location ਹੈ ਜੀ।
ਜੀ।
ਹਾਂਜੀ, ਬਰਨਾਲੇ ਕੋਲ ਨਾਈਵਾਲ ਪਿੰਡ ਜੀ।
ਜੀ।
ਹਾਂਜੀ ਹਾਂਜੀ
ਤੇ ਬਾਈ ਹੋਰਾਂ ਕੋਲੇ ਪਹਿਲਾਂ ਸਾਰੇ ਤਰ੍ਹਾਂ ਦੀਆਂ ਲੋਕੇਸ਼ਨਾਂ ਹੈਗੀਆਂ ਨੇ, ਪਰ ਜਿਹੜੀ ਮੇਨ ਚੀਜ਼ ਹੈ ਵੀ ਪੰਜਾਬ ਦੇ ਵਿੱਚ ਬਾਈ ਹੋਰੀ ਕਹਿੰਦੇ ਪਹਿਲਾਂ ਇਹ ਬਾਈ ਸੱਚੀ ਕਿਤੇ ਵੀ ਨਹੀਂ ਹੈਗੀ location.
ਹਾਂਜੀ ਹਾਂਜੀ ਹਾਂ, ਇਹ ਆਪਣੇ ਪੰਜਾਬ 'ਚ ਕਿਤੇ ਵੀ ਪੂਰਾ ਸੈਟਅਪ ਜਿਹੜਾ ਬੇਬੀ ਸ਼ੂਟ ਦਾ ਕਿਤੇ ਨਹੀਂ ਹੈਗਾ ਜੀ। ਇਹ ਆਪਾਂ ਹੀ ਲਾਇਆ ਪ੍ਰੋਪਰ ਸੈਟਅਪ।
ਠੀਕ ਹੈ ਜੀ। ਜੀ ਜੀ ਬਾਈ, ਦਰਸ਼ਕਾਂ ਨੂੰ ਦਿਖਾਈਏ ਤੇ ਕਿਹੜੀ ਕਿਹੜੀ ਬਾਈ ਇਹ location ਬਣਾਈ ਹੈ ਬੱਚਿਆਂ ਵਾਸਤੇ?
ਹਾਂਜੀ ਹਾਂਜੀ, ਆਪਣੇ ਕੋਲ 20 ਪਲੱਸ ਥੀਮ ਨੇ ਜੀ, ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਆਪਾਂ ਥੀਮ ਲਾਏ ਹੋਏ ਨੇ।
ਜੀ ਬਾਈ। ਜੀ ਬਾਈ।
ਜਿੱਦਾਂ ਸਮਰ ਲਈ ਆ ਗਿਆ, ਠੀਕ ਹੈ ਜੀ। ਇੱਦਾਂ ਹੀ ਮਤਲਬ ਆਪਣੇ ਇਨਡੋਰ 'ਚ ਸਾਰੇ ਸੈਟਅਪ ਰੈਡੀ ਕਰੇ ਹੋਏ ਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਆਹ ਫਲਾਵਰ ਵਾਲਾ ਆ ਗਿਆ, ਫਲਾਵਰ ਸ਼ਾਪ ਆ ਗਈ ਜਿੱਦਾਂ।
ਤੇ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਦੇਖੋ ਦੋਸਤੋ, ਬਿਲਕੁਲ ਐਂ ਲੱਗਦਾ ਜਿਵੇਂ ਓਰੀਜਨਲ ਬਣਾਇਆ ਪਿਆ ਹੁੰਦਾ ਹਨਾ ਬਾਈ, ਤੇ ਬਹੁਤ ਸੋਹਣੇ ਕਲਰ ਚੂਜ਼ ਕੀਤੇ ਨੇ।
ਹਾਂਜੀ ਹਾਂ, ਇਹਦਾ ਮਤਲਬ ਹਾਂਜੀ, ਇਹਦੇ ਬੈਕਡ੍ਰੌਪ ਮਤਲਬ ਡਿਫਰੈਂਟ ਡਿਫਰੈਂਟ ਆਪਾਂ ਲੈ ਕੇ ਆਏ ਹਾਂ।
ਜੀ ਬਾਈ, ਇਸ ਤੋਂ ਅੱਗੇ ਜੀ ਬਾਈ, ਇਹ ਮਤਲਬ ਹੋਰ ਤਰ੍ਹਾਂ ਦੇ ਵੀ ਮਿਲ ਜਾਣਗੇ ਜਿਹੜੀਆਂ ਐਪ ਫਿੱਟ ਕੀਤੀਆਂ ਬਈ ਇਹੀ ਨੇ?
ਹਾਂਜੀ ਹਾਂਜੀ, ਨਹੀਂ, ਆਪਣੇ 12 ਤੋਂ 15 ਦੇ ਕਰੀਬ ਤਾਂ ਮਤਲਬ ਪ੍ਰੋਪਰ ਸੈੱਟ ਰੈਡੀ ਨੇ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਬਾਕੀ ਜੇ ਸੈਟਅਪ ਆਪਾਂ ਰੈਡੀ ਕਰਨਾ ਹੋਰ, ਉਹਦੇ ਲਈ ਵੀ ਅਲੱਗ-ਅਲੱਗ ਥੀਮ ਆਪਣੇ ਕੋਲ ਹੈਗੇ ਨੇ।
ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਇੱਧਰ ਬਾਈ ਸਾਰੀਆਂ ਆਹ ਜਿਵੇਂ ਸਕੂਟਰ, ਮੋਟਰਸਾਈਕਲ, ਗੱਡੀਆਂ, ਇਹਦੀ ਵੀ ਆਪਸ਼ਨ ਪੂਰੀ ਦਿੱਤੀ ਹੋਈ ਆ।
ਹਾਂਜੀ ਹਾਂ। ਹਾਂਜੀ ਹਾਂ, ਵਹੀਕਲ ਸਾਰੇ ਮਤਲਬ ਇਨਡੋਰ 'ਚ ਵੀ ਕਰ ਸਕਦੇ ਹੋ ਤੁਸੀਂ, ਆਊਟਡੋਰ ਵੀ ਸ਼ੂਟ ਕਰ ਸਕਦੇ ਹੋ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਬਾਈ, ਇੱਕ ਗੱਲ ਬਹੁਤ ਖਾਸ ਲੱਗੀ ਮੈਨੂੰ, ਇਹ ਆਈਡੀਆ ਕਿੱਥੋਂ ਆਇਆ ਤੁਹਾਡੇ ਦਿਮਾਗ 'ਚ?
ਹਾਂਜੀ
ਕਿਉਂਕਿ ਪ੍ਰੀ ਵੈਡਿੰਗ ਵਾਲੇ ਤਾਂ ਚਲੋ ਹਰ ਜਗ੍ਹਾ ਜਗ੍ਹਾ ਤੇ ਬਣੇ ਹੋਏ ਨੇ, ਪਰ ਇਹ ਚੀਜ਼ ਬਹੁਤ ਸੋਹਣੀ ਲੈ ਕੇ ਆਏ ਹੋ ਤੁਸੀਂ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂ, ਬਹੁਤ ਵਧੀਆ ਸਵਾਲ ਹੈ ਜੀ ਇਹ।
ਜੀ।
ਇਹਦੇ 'ਚ ਕੀ ਆ, ਆਪਣੇ ਕੋਲ ਜਿੱਦਾਂ ਪ੍ਰੀ ਵੈਡਿੰਗ ਸ਼ੂਟ ਕਰਨ ਆਉਂਦੇ ਆ, ਠੀਕ ਹੈ ਜੀ, ਉਹਨਾਂ ਨਾਲ ਕੋਈ ਬੱਚੇ ਵੀ ਮਤਲਬ ਨਾਲ ਲੈ ਕੇ ਆਉਂਦੇ ਆ, ਠੀਕ ਹੈ ਜੀ।
ਜੀ। ਜੀ ਬਾਈ।
ਅਤੇ ਉਹਦੇ ਲਈ ਉਹ ਜੇ ਬਾਹਰ ਸ਼ੂਟ ਕਰਦੇ ਆ ਕੋਈ ਵੀ, ਉਹਨਾਂ ਕੋਲ ਕੋਈ ਥੀਮ ਨਹੀਂ ਹੁੰਦਾ ਕਿਸੇ ਚੀਜ਼ ਦਾ ਵੀ, ਠੀਕ ਹੈ ਜੀ।
ਠੀਕ ਹੈ ਜੀ।
ਸ਼ੂਟ ਕਰਨ ਲਈ ਕੋਈ ਥੀਮ ਨਹੀਂ ਹੁੰਦਾ ਵੀ ਆਪਾਂ ਬੱਚੇ ਦਾ।
ਬੱਚਿਆਂ ਦੇ ਸ਼ੂਟ ਲਈ ਮਤਲਬ।
ਹਾਂਜੀ ਹਾਂ, ਪਾਰਕ ਦੇ ਵਿੱਚ ਨਾ ਉਹ ਗੱਲ ਬਣਦੀ ਆ ਨਾ ਉਹ, ਹੈ ਨਾ ਜੀ।
ਜੀ।
ਅਸੀਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਵੀ ਇਹ ਚੀਜ਼ ਡਿਫਰੈਂਟ ਆਪਾਂ ਲੈ ਕੇ ਆਈਏ, ਠੀਕ ਹੈ ਜੀ।
ਜੀ। ਠੀਕ ਹੈ ਬਾਈ ਜੀ।
ਉਹਦੇ ਲਈ ਆਪਾਂ ਪ੍ਰੋਪਰ ਸੈਟਅਪ ਹੀ ਰੈਡੀ ਕਰਤੇ ਹੋਇਆ ਆਪਣੀ location.
ਕਿਆ ਬਾਤ ਹੈ ਜੀ।
ਹਾਂਜੀ
ਤੇ ਇੱਕ ਇਹ ਵੀ ਖਾਸ ਚੀਜ਼ ਆ ਦੋਸਤੋ, ਮਤਲਬ ਐ ਨਹੀਂ ਹੈਗਾ ਵੀ ਧੁੱਪ ਦੇ ਵਿੱਚ ਬਣਿਆ ਹੋਇਆ ਹੈਗਾ, ਇੰਡੋਰ ਬਣਾਇਆ, ਜਿਵੇਂ ਬੱਚਿਆਂ ਲਈ ਇੰਡੋਰ ਗੇਮਸ ਹੁੰਦੀਆਂ ਨੇ, ਤੇ ਵੀ ਬੱਚਾ ਜੇ ਜਿੰਨਾ ਵੀ ਟਾਈਮ ਤੁਸੀਂ ਫੋਟੋ ਸ਼ੂਟ ਕਰਾਉਣਾ ਉਹ ਇੰਜੋਏ ਕਰ ਸਕਦਾ ਇੱਥੇ।
ਹਾਂਜੀ, ਇਨਡੋਰ ਆ ਜੀ। ਹਾਂਜੀ ਹਾਂਜੀ, ਇਨਡੋਰ, ਬਿਲਕੁਲ ਜੀ, ਬਿਲਕੁਲ।
ਜੀ ਬਾਈ, ਇਸ ਤੋਂ ਅੱਗੇ ਜੀ।
ਹਾਂਜੀ, ਇਹ ਤੋਂ ਬਾਅਦ ਜੰਗਲ ਦਾ ਵਿਊ ਆ ਗਿਆ ਜੀ ਜਿੱਦਾਂ।
ਜੀ ਬਾਈ।
ਹਾਂਜੀ ਹਾਂ, ਇਹਦੇ 'ਚ ਪ੍ਰੋਪਰ ਸਾਰਾ ਸੈਟਅਪ ਜੰਗਲ ਦਾ ਉੱਦਾਂ ਹੀ ਹੈਗਾ, ਠੀਕ ਹੈ ਜੀ।
ਜੀ, ਜਿਵੇਂ ਅੱਜ ਕੱਲ੍ਹ ਬੱਚੇ ਮੋਬਾਇਲ ਟੀਵੀ ਤੇ ਦੇਖਦੇ ਨੇ ਉਹ ਚੀਜ਼ਾਂ ਹਨਾ ਨੈਚੁਰਲ ਬਣਾ ਕੇ ਦਿੱਤੀਆਂ ਆਪਾਂ।
ਹਾਂਜੀ ਹਾਂਜੀ ਹਾਂਜੀ, ਇੱਕ ਅੱਗੇ ਆ ਗਿਆ ਸੈੱਟ ਜੀ, ਠੀਕ ਆ ਜੀ।
ਜੀ ਬਾਈ। ਕਿਆ ਬਹੁਤ ਪਿਆਰਾ ਸੈੱਟ ਆ ਬਾਈ ਇਹ ਤਾਂ ਜੀ।
ਹਾਂਜੀ ਹਾਂ, ਇਹ ਬਹੁਤ ਸੋਹਣਾ ਸੈੱਟ ਆ ਜੀ ਇਹ। ਹਾਂਜੀ ਹਾਂ, ਬਿਲਕੁਲ ਓਰੀਜਨਲ ਹੀ ਲੱਗਦਾ ਇਹ ਸਾਰਾ।
ਇਹ ਬਾਈ ਆਹ ਜਿਹੜੇ ਟੰਗੇ ਹੋਏ ਨੇ, ਇਹ ਓਰੀਜਨਲ ਆ ਕਿ ਇਹ?
ਹਾਂਜੀ ਹਾਂਜੀ, ਇਹ ਓਰੀਜਨਲ ਨੇ, ਬਾਕੀ ਕੁਝ ਮਤਲਬ ਬੈਕਡ੍ਰੌਪ ਦੇ ਵਿੱਚ ਹੈਗੇ।
ਅੱਛਾ, ਕਿਆ ਬਾਤ ਹੈ ਜੀ ਬਾਈ, ਸਾਰੇ ਓਰੀਜਨਲ ਹੀ ਲੱਗਦੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ, ਤੇ ਬਹੁਤ ਪਿਆਰਾ ਸੈੱਟ ਹੈ ਇਹ ਵੀ ਬਾਈ ਜੀ।
ਠੀਕ। ਹਾਂਜੀ, ਉਸ ਤੋਂ ਅੱਗੇ ਆ ਜਿੱਦਾਂ ਬਰਥਡੇ ਲਈ ਆ ਗਿਆ, ਠੀਕ ਹੈ ਜੀ।
ਬਾਈ ਜੀ।
ਜਿੱਦਾਂ ਬਰਥਡੇ ਦਾ ਆਪਣਾ ਵੀਡੀਓ ਸ਼ੂਟ ਕਰਨਾ ਜਾਂ ਫੋਟੋ ਸ਼ੂਟ ਕਰਨਾ, ਪ੍ਰੋਪਰ ਸੈਟਅਪ ਇਹਦਾ ਬਰਥਡੇ ਵਾਲਾ ਆਪਾਂ ਲਾਤਾ ਹੋਇਆ ਇਹ।
ਜੀ, ਠੀਕ ਹੈ ਜੀ।
ਹਾਂਜੀ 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 ਹਾਂਜੀ,
ਚਾਹੇ ਛੋਟਾ ਬੱਚਾ ਚਾਹੇ ਵੱਡਾ ਬੱਚਾ, ਪਰ ਯਾਦਾਂ ਨੂੰ ਜੇ ਸਮਾਉਣਾ ਚਾਹੁੰਦੇ ਹੋ ਨਾ, ਨਾਲ ਰੱਖਣਾ ਚਾਹੁੰਦੇ ਹੋ, ਤੇ ਉਹ ਚੀਜ਼ ਦੀਆਂ ਆਪਾਂ ਆਪਸ਼ਨਾਂ ਸਾਰੀਆਂ ਦੇਤੀਆਂ ਬਾਈ।
ਬਿਲਕੁਲ ਜੀ ਬਿਲਕੁਲ। ਹਾਂਜੀ, ਉਹ ਸਾਰੀਆਂ ਹੀ ਆਪਸ਼ਨ ਆ ਟੋਟਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਸ ਤੋਂ ਬਾਅਦ ਬਾਈ ਜੀ?
ਆਹ ਇੱਕ ਨਵਾਂ ਵਿਊ ਆ ਗਿਆ, ਠੀਕ ਹੈ ਜੀ।
ਜੀ ਬਾਈ।
ਹਾਂਜੀ ਹਾਂ, ਬੱਚੇ ਦੇ ਸ਼ੂਟ ਲਈ ਆ ਗਿਆ। ਬਾਕੀ ਜੇ ਆਪਾਂ ਮੈਟਰਨਿਟੀ ਸ਼ੂਟ ਕਰਨਾ, ਉਹਦੇ ਲਈ ਵੀ ਆਪਣਾ ਹੁੰਦਾ ਬੇਬੀ ਸ਼ਾਵਰ, ਹੈ ਨਾ ਜੀ।
ਠੀਕ ਹੈ ਜੀ, ਬੇਬੀ ਸ਼ਾਵਰ ਦਾ ਵੀ।
ਹਾਂਜੀ ਹਾਂਜੀ ਹਾਂ, ਉਹ ਵੀ ਸ਼ੂਟ ਇੱਥੇ ਹੋ ਸਕਦਾ ਇਹਦੇ ਵਿੱਚ।
ਠੀਕ ਹੈ, ਉਹ ਵੀ ਇੱਥੇ ਹੋ ਸਕਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਤੇ ਨੈਕਸਟ ਆ, ਹਾਂਜੀ ਹਾਂਜੀ, ਆਹ ਕਾਓ ਹਾਊਸ ਆ ਗਿਆ, ਜਿੱਦਾਂ ਹੋ ਗਿਆ ਸਮਾਲ ਬਰਨਾਲਾ।
ਇਸ ਤੋਂ ਬਾਅਦ ਬਾਈ ਜੀ? ਜੀ।
ਹਾਂਜੀ ਹਾਂਜੀ
ਤੇ ਮਤਲਬ ਬਈ ਇਹ ਲਵਾਏ ਵਾਲਪੇਪਰ ਹੈ ਕੀ ਚੀਜ਼ ਆ, ਪਰ ਬਹੁਤ ਕਲੈਰਿਟੀ ਆ
ਹਾਂਜੀ ਹਾਂ, ਇਹ ਨਾ ਮਤਲਬ ਬੇਬੀ ਸ਼ੂਟ ਲਈ ਪ੍ਰੋਪਰ ਜਿਹੜੇ ਚੀਜ਼ਾਂ ਯੂਜ਼ ਹੁੰਦੀਆਂ ਨੇ, ਠੀਕ ਆ ਜੀ, ਪ੍ਰੋਫੈਸ਼ਨਲੀ ਚੀਜ਼ ਉਹ ਯੂਜ਼ ਹੁੰਦੀ ਆ, ਉਹ ਚੀਜ਼ ਆਪਾਂ ਲਿਆ ਕੇ ਇੱਥੇ ਮਤਲਬ ਕਰੀ ਆ।
ਜੀ। ਠੀਕ ਹੈ ਜੀ।
ਹਾਂਜੀ, ਉਹ ਸਾਰੇ ਸੈਟਅਪ ਮਤਲਬ ਜਿਹੜੇ ਯੂਜ਼ ਹੁੰਦੇ ਆ ਬੇਬੀ ਸ਼ੂਟ ਲਈ, ਇਹ ਸਪੈਸ਼ਲੀ ਬਣਦੇ ਆ ਚੀਜ਼ ਲਈ।
ਜੀ, ਮਤਲਬ ਇਹ ਨਹੀਂ ਹੈਗਾ ਵੀ ਸਿੰਪਲ ਆਪਾਂ ਇੱਕ ਆਰਡਰ ਦੇ ਤਾ ਵੀ ਵਾਲਪੇਪਰ ਲਾ ਦਈਏ ਕੰਧ ਤੇ, ਪਰ ਇਹ ਪ੍ਰੋਪਰ ਜੋ ਬੱਚਿਆਂ ਦੀ ਸਿਹਤ ਲਈ ਵੀ ਠੀਕ ਰਹਿਣ ਤੇ ਉਹ ਸਾਰੇ ਤਰੀਕੇ ਨਾਲ ਲਾਏ ਹੋਏ ਨੇ ਜੀ ਬਾਈ।
ਨਹੀਂ ਜੀ ਨਹੀਂ। ਹਾਂਜੀ ਹਾਂਜੀ, ਨਹੀਂ ਇਹ ਸਾਰ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਤੇ ਇਸ ਤੋਂ ਅੱਗੇ ਬਾਈ ਜੀ?
Then ਹਾਂਜੀ, ਆ ਅੱਗੇ ਆ ਗਿਆ ਆਪਣਾ ਕਿਚਨ ਦਾ, ਠੀਕ ਆ ਜੀ, ਕਿਚਨ।
ਜੀ, ਇਹ ਅੱਜ ਕੱਲ੍ਹ ਛੋਟੇ ਬੱਚਿਆਂ ਕੁੜੀਆਂ ਬਹੁਤ ਖੁਸ਼ ਹੁੰਦੀਆਂ ਚੀਜ਼ ਨੂੰ, ਹਨਾ ਬਾਈ?
ਹਾਂਜੀ ਹਾਂ, ਬਿਲਕੁਲ ਜੀ ਹਾਂ, ਸਾਰਿਆਂ ਨੂੰ ਆਪਾਂ ਮਤਲਬ ਬੇਬੀ ਗਰਲ ਵਗੈਰਾ ਤੇ ਬੁਆਏ ਦੋਨਾਂ ਦਾ ਕੰਸੈਪਟ ਰੱਖ ਕੇ ਬਣਾਇਆ ਹੈ ਆਪਾਂ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਵੀ ਇਹਦੇ ਵਿੱਚ ਬਾਈ ਮੋਡੀਫਿਕੇਸ਼ਨ ਆਉਂਦੀਆਂ ਰਹਿਣਗੀਆਂ ਜਿਵੇਂ ਮਤਲਬ ਡਿਮਾਂਡ ਰਹੂਗੀ।
ਟਾਈਮ ਟੂ ਟਾਈਮ, ਹਾਂਜੀ ਹਾਂ। ਕੇਰਾਂ ਆਪਾਂ ਪ੍ਰੋਪਰ ਹਲੇ ਆਪਣਾ ਸੈਟਅਪ ਰੈਡੀ ਕਰਤਾ ਹੋਇਆ, ਠੀਕ ਆ ਜੀ।
ਠੀਕ ਹੈ ਜੀ।
ਇਹਦੇ 'ਚ ਆਪਾਂ ਸਾਰਾ ਦਿਨ ਹੀ ਤਕਰੀਬਨ ਸ਼ੂਟ ਕਰ ਸਕਦੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ ਹਾਂ, ਟਾਈਮਿੰਗ ਪਰ ਡੇ ਦਾ ਹੀ ਹੈ ਜੀ।
ਟਾਈਮਿੰਗ ਮਤਲਬ ਕੋਈ ਲਿਮਟ ਨਹੀਂ ਹੈਗੀ ਬਾਈ? ਠੀਕ ਹੈ, ਪਰ ਡੇ ਦੀ।
ਹਾਂਜੀ ਹਾਂ, ਕੋਈ ਮਤਲਬ ਈਵਨਿੰਗ ਆਓ ਚਾਹੇ ਮਾਰਨਿੰਗ ਆਓ, ਠੀਕ ਹੈ ਜੀ।
ਠੀਕ ਹੈ ਜੀ। ਬਾਈ ਇਹ ਪਹਿਲਾਂ ਇਨਫੋਰਮ ਕਰਨਾ ਪਊਗਾ ਕਈ ਵਾਰ?
ਹਾਂਜੀ ਹਾਂਜੀ, ਪਹਿਲਾਂ ਬੁਕਿੰਗ ਕਰਵਾਉਣੀ ਪੈਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਇਹ ਸੈੱਟ ਕਿਵੇਂ ਨੇ?
ਇਹ ਆਪਾਂ ਜਿਹੜੇ ਦੂਸਰੇ ਸੈੱਟ ਨੇ ਜੀ, ਉਹ ਤਾਂ ਆਪਣੇ ਪ੍ਰੋਪਰ ਰੈਡੀ ਕਰੇ ਹੋਏ ਆ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਬੈਕਡ੍ਰੌਪ ਇਹ ਆਪਾਂ ਜੇ ਕਿਸੇ ਨੇ ਚੇਂਜ ਕਰਕੇ, ਕਿਸੇ ਦਾ ਅਲੱਗ-ਅਲੱਗ ਟੇਸਟ ਹੁੰਦਾ, ਠੀਕ ਹੈ ਜੀ, ਉਹਦੇ ਅਕੋਰਡਿੰਗ ਅਗਲਾ ਚੇਂਜ ਕਰ ਸਕਦਾ।
ਜੀ,
ਜਿੱਦਾਂ ਆਹ ਸੈਟਅਪ ਆ ਗਿਆ ਜੀ, ਠੀਕ ਹੈ ਜੀ।
ਠੀਕ ਹੈ ਜੀ, ਮਤਲਬ ਆਪਦੇ ਹਿਸਾਬ ਨਾਲ ਥੀਮ ਬਣਾ ਸਕਦਾ।
ਮੈਂ ਹਾਂਜੀ ਹਾਂਜੀ ਹਾਂਜੀ, ਆਪਣੇ ਹਿਸਾਬ ਨਾਲ ਸੈੱਟ ਨੂੰ ਰੈਡੀ ਕਰ ਸਕਦਾ, ਠੀਕ ਹੈ ਜੀ। ਇਸ ਤੋਂ ਅੱਗੇ ਕਾਫੀ ਹੈਗੇ ਆਪਣੇ ਕੋਲ।
ਠੀਕ ਹੈ ਜੀ। ਜੀ ਬਾਈ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਅੱਗੇ ਆ ਗਿਆ, ਠੀਕ ਹੈ ਜੀ।
ਜੀ,
ਸਾਰੇ ਡਿਫਰੈਂਟ ਕੰਸੈਪਟ ਨੇ ਆਪਣੇ।
ਠੀਕ ਹੈ ਜੀ।
ਹਾਂਜੀ ਹਾਂਜੀ, ਅਲੱਗ-ਅਲੱਗ ਟੇਸਟ ਦੇ।
ਜੀ, ਮਤਲਬ ਇਹ ਨਹੀਂ ਹੈਗਾ ਵੀ ਜਾਂ ਕੈਮਰਾਮੈਨ ਕਹਦੇ ਜਾਂ ਮਾਂ ਪਿਓ ਚਾਹੁੰਦਾ ਵੀ ਅਸੀਂ ਯਾਰ ਸਾਡੇ ਬੱਚੇ ਦਾ ਆਹ ਸਾਨੂੰ ਰੰਗ ਪਸੰਦ ਹੈ, ਸਾਨੂੰ ਆਹ ਡਿਜ਼ਾਈਨ ਪਸੰਦ ਹੈ, ਤੇ ਅੱਗੇ ਕਹਿੰਦੇ ਤਾਂ ਗਰਮੀਆਂ ਤੋਂ ਲੈ ਕੇ ਬਰਫ਼ ਤੱਕ ਦੇ ਸਾਰੇ ਡਿਜ਼ਾਈਨ ਇੱਥੇ ਅਵੇਲੇਬਲ ਕਰਾ ਦੋਗੇ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਡਾਰਕ ਲਾਈਟ ਜੋ ਵੀ ਮਤਲਬ ਹੈਗਾ। ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਜੀ ਬਾਈ। ਤੇ ਬਾਈ ਅਖੀਰ ਤੇ location ਜ਼ਰੂਰ ਦੱਸ ਦਈਏ ਆਪਾਂ ਦੁਬਾਰਾ।
ਹਾਂਜੀ ਹਾਂਜੀ ਹਾਂਜੀ, location ਹੈਗੀ ਹੈ ਜੀ ਆਪਣੇ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਨਾਈਵਾਲਾ ਕੋਹੀਨੂਰ location ਤੇ ਸੈਟਅਪ ਰੈਡੀ ਹੋਇਆ ਇਹ, ਠੀਕ ਹੈ ਜੀ।
ਜੀ ਬਾਈ।
ਹਾਂਜੀ ਹਾਂਜੀ,
ਜੀ ਬਾਈ, ਧੰਨਵਾਦ ਬਾਈ ਜੀ।
Thank you ਜੀ।